ਅੱਜ ਮੈਂ ਇੱਧਰ ਆਇਆ ਸੀਗਾ ਅਪਰੋਜਪੁਰ ਵਾਲਾ ਜਿਹੜਾ ਏਰੀਆ ਪਾਣੀ ਘੱਟੋ ਘੱਟ 10 10 ਫੁੱਟ ਹਨਾ ਹੋਇਆ ਵਾ ਚਾਰਾ ਵਗੈਰਾ ਤੇ ਹੋਰ ਤਰਪਾਲਾਂ ਰੱਸੇ ਰੁੱਸੇ ਲੈ ਕੇ ਆਏ ਸੀ ਬਾਈ ਵੀ ਨਾਲ ਸੀਗੇ ਅਰਸ਼ ਬਾਈ ਵੀ ਸੀ ਆ ਨਾਲ ਅਸੀਂ ਆ ਜਿਵੇਂ ਆ ਹੁਣ ਬਾਰਡਰ ਦੇ ਕੋਲ ਦੀ ਜਿਹੜੀ ਤਾਰ ਲੱਗੀ ਹੋਈ ਆ ਇੱਥੋਂ ਦੀ ਆਈ ਹੈ ਤੇ ਜਿਹੜੇ ਵੀ ਵੀਰ ਭਰਾ ਮੇਰੇ ਜੋ ਵੀ ਆਉਂਦੇ ਆ ਉਹ ਬਹੁਤ ਚੀਜ਼ਾਂ ਜਿਹੜੀਆਂ ਇੱਥੇ ਕਾਫੀ ਹੋ ਚੁੱਕੀਆਂ ਤੇ ਅੱਗੇ ਵਾਸਤੇ ਜਦੋਂ ਪਾਣੀ ਏਹਠਾਂ ਹੋ ਗਿਆ ਉਦੋਂ ਬਹੁਤ ਤਕਲੀਫਾਂ ਆਉਣੀਆਂ ਵੀ ਫਸਲ ਬੀਜਣ ਲਈ ਜਿਵੇਂ ਅੱਜ ਵੀ ਬਜ਼ੁਰਗਾਂ ਨਾਲ ਗੱਲ ਚੱਲਦੀ ਸੀ ਵੀ ਡੀਜ਼ਲ ਹੋ ਗਿਆ ਐਦਾਂ ਦੀਆਂ ਚੀਜ਼ਾਂ ਜਿਵੇਂ ਧੂਸੀ ਬੰਦੇ ਉਰਲੇ ਪਾਸੇ ਮਿੱਟੀ ਦੀ ਲੋੜ ਹੈ ਤੇ ਇੱਕ ਉਹ ਗੱਲ ਕਰਦੇ ਸੀ ਕਿ ਸਨੇਕ ਬਾਈਟ ਵਾਲਾ ਕਿਹੜਾ ਪਾਉਂਦਾ ਕਾਰਬੋਲਿਕ ਐਸਿਡ ਵੀ ਜਿਹੜੇ ਘਾਰ ਆ ਉਹਨਾਂ ਦੇ ਉੱਥੇ ਕਹਿੰਦੇ ਆ ਵੀ ਉਹ ਐਸਿਡ ਦੇ ਨਾਲ ਨੇੜੇ ਤੇੜੇ ਸੱਪ ਨਹੀਂ ਆਉਂਦੇ ਵੀ ਉਹ ਜਿਹੜੀਆਂ ਐਦਾਂ ਦੀਆਂ ਚੀਜ਼ਾਂ ਜੰਮਾ ਛਰਦਾਨੀਆਂ ਹੋਰ ਉਹਦਾਂ ਦੀਆਂ ਚੀਜ਼ਾਂ ਵੀ ਲਿਆਂਦੇ ਆ ਜਾਣ ਹਨਾ ਖਾਲੀ ਗੱਡੇ ਜਿਵੇਂ ਅਸੀਂ ਖਾਲੀ ਗੱਡੇ ਲੈ ਆ ਸੀ ਉਹ ਕਹਿੰਦੇ ਵੀ ਪਿੱਛੋਂ ਹੀ ਮਿੱਟੀ ਦੇ ਭਰ ਕੇ ਆ ਜਾਣ ਤਾਂ ਵੀ ਵਧੀਆ ਗੱਲ ਆ ਵੀ ਇੱਥੇ ਮਿੱਟੀ ਵਾਲੇ ਦੁਆਲੇ ਤਕਰੀਬਨ ਪਾਣੀ ਆ ਪਰ ਮਨ ਬਹੁਤ ਬਹੁਤ ਮਨ ਦੁਖੀ ਹੋਇਆ ਵੀ ਘਰ ਛੱਤਾਂ ਤੇ ਸਮਾਨ ਰੱਖ ਘਰੇ ਹੈ ਨਹੀਂਗੇ ਰੱਖ ਕੇ ਕਿਤੇ ਉਹ ਉੱਥੇ ਰਹਿ ਨਹੀਂ ਸਕਦੇ ਉਹ ਸਕੂਨ ਚ ਬੈਠੇ ਉੱਥੇ ਅਸੀਂ ਗਏ ਜੀ ਪਰ ਵੀ ਧਨ ਜੇਰੇ ਆ ਸਾਡੇ ਪੰਜਾਬੀਆਂ ਦੇ ਵੀ ਹੈਗੇ ਉਹ ਚੜਦੀ ਕਲਾ ਦੀ ਹੈ ਔਰ ਰਾਜਸਥਾਨ ਤੋਂ ਵੀਰੇ ਆਏ ਹੋਏ ਸੀ ਹਲੇ ਤੋਂ ਵਾਲਿਓ ਵੀ ਪੂਰਾ ਲੱਗਿਆ ਹੋਇਆ ਪੰਜਾਬ ਨਾਲ ਖੜ ਗਿਆ ਸਾਰਾ ਓਵੇਂ ਕਰਕੇ ਹੋ ਗਿਆ ਤੇ ਹਰ ਵਾਰੀ ਤਕਰੀਬਨ ਜਦੋਂ ਵੀ ਆਉਂਦਾ ਹਟ ਜਾਂਵੇਂ ਹੁੰਦਾ ਤਾਂ ਆਈ ਸਾਰੇ ਜਣੇ ਖੜਦੇ ਆ ਪਰ ਕੋਈ ਕੋਈ ਹੱਲ ਜੇ ਪੱਕੇ ਹੋ ਜਾਂਦੇ ਆ ਕੋਈ ਦੀ ਇਸ ਗੱਲ ਤੇ ਐਤ ਕੀ ਵਿਚਾਰ ਜ਼ਰੂਰ ਕੀਤਾ ਜਾਵੇ ਵੀ ਅਗਲੀ ਵਾਰੀ ਜਿਹੜੀ ਸਾਨੂੰ ਇਦਾਂ ਦੀ ਮਾਰ ਦਾ ਸਾਹਮਣਾ ਕਰਨਾ ਪਵੇ। ਕਿਉਂ ਨਾ ਹਾ ਫਸਲਾਂ ਖਤਮ ਪਾਣੀ ਸੁੱਕੂਗਾ ਘਾਰ ਚੜੀ ਪਈ ਹੋਊਗੀ ਉਦਾਂ ਹੋਊਗਾ। ਯਾਦ ਇਹ ਗੱਲ ਬਾਤ ਹੁੰਦੀ ਨਹੀਂ ਕਿਉਂਕਿ ਮਾਨੀ ਇੰਨਾ ਦੁੱਖਦਾਰ ਫਿਰ ਜਿਹੜਾ ਵੀ ਚਲੋ ਵੀਰ ਭਰਾ ਤੇਲ ਫੁੱਲ ਜੋ ਵੀ ਜਿੱਦੀ ਜਿੰਨੀ ਸ਼ਰਧਾ ਅਸੀਂ ਰਾਹ ਚੋਂਦੇ ਸੀ ਇੱਕ ਵੀਰਾ ਐਕਟਵਾ ਤੇ 25 30 ਗੱਟੇ ਉਹ ਲੈ ਕੇ ਆਈ ਜਾਂਦਾ ਸੀ ਕੋਈ ਸਾਈਕਲ ਤੇ ਗਈ ਜਾਂਦਾ ਜਿਹਦੇ ਤੋਂ ਜਿੰਨੀ ਵੀ ਹੁੰਦੀ ਹੈ ਓਨੀ ਕੀਤੀ ਜਾਵੇ ਕਿ ਜਦੋਂ ਪਾਣੀ ਲੈ ਗਿਆ ਉਦੋਂ ਡੀਜ਼ਲ ਵਗੈਰਾ ਦੀ ਬਹੁਤ ਲੋੜ ਪਊਗੀ ਉਹ ਪਊਗੀ ਹਜੇ ਰੋਕ ਕੇ ਵੀ ਉਹਦੇ ਲਈ ਵੀ ਆਪਾਂ ਨੂੰ ਚਾਰ ਰਹਿਣਾ ਪਊਗਾ ਉਹਦੇ ਲਈ ਵੀ ਆਪਾਂ ਨੂੰ ਡਟੇ ਰਹਿਣ ਦੀ ਲੋੜ ਹੈ